ਪਾਖੜਾ ਬਿਆਸ ਮੈਨੇਜਮੈਂਟ ਬੋਰਡ ਬੀਬੀਐਮਬੀ ਜਿਹੜਾ ਬੋਰਡ ਸਾਡੇ ਪਾਣੀਆਂ ਦੇ ਫੈਸਲੇ ਲੈਂਦਾ ਪਹਿਲਾਂ ਤਾਂ ਉਹ ਬੋਰਡ ਵਿੱਚੋਂ ਪਿਛਲੇ ਸਮੇਂ ਦੇ ਵਿੱਚ ਕੇਂਦਰ ਦੀ ਬੀਜੇਪੀ ਸਰਕਾਰ ਨੇ ਸਾਡਾ ਪੰਜਾਬ ਦਾ ਨਮਾਇੰਦਾ ਜਿਹੜਾ ਬੋਰਡ ਦੇ ਵਿੱਚ ਬੈੰਦਾ ਸੀ ਉਹ ਹੀ ਬਾਹਰ ਕਰ ਦਿੱਤਾ ਗਿਆ ਭਗਵਾਨਤਮਾਨ ਸਰਕਾਰ ਨੇ ਕੋਈ ਉਹਦਾ ਵਿਰੋਧ ਨਹੀਂ ਕੀਤਾ ਕੋਈ ਇਤਰਾਜ਼ ਨਹੀਂ ਜਤਾਇਆ ਸਿਰਫ ਇੱਕ ਦੋ ਖੋਕੇ ਬਿਆਨ ਲਾ ਕੇ ਵਿਲੇ ਹੋ ਗਏ ਉਹਦਾ ਨਤੀਜਾ ਇਹ ਹੋਇਆ ਕਿ ਕੱਲ ਏ ਬੀਬੀਐਮਬੀ ਪਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਫੈਸਲਾ ਕਰ ਦਿੱਤਾ ਕਿ ਪੰਜਾਬ ਦਾ 8500 ਕਿਊਸਿਕ ਹੋਰ ਵਾਧੂ ਪਾਣੀ ਹਰਿਆਣੇ ਨੂੰ ਦੇ ਦਿੱਤਾ ਗਿਆ ਜਿਹੜਾ ਕਿ ਕੱਲ ਫੈਸਲਾ ਕਰਤਾ ਤੇ ਪਾਣੀ ਜਾ ਰਿਹਾ ਹਾਲਾਤ ਇਹ ਨੇ ਕਿ ਇਹਦੇ ਤੇ ਪੰਜਾਬ ਦੇ ਭਾਜਪੀ ਦੇ ਲੀਡਰ ਹੁਣ ਕੀ ਕੇਂਦਰ ਅੱਗੇ ਜਿੱਕ ਢਾ ਕੇ ਲੜਨਗੇ ਜਾਂਖੜ ਸਾਹਿਬ ਸਾਹਿਬ ਤੁਸੀਂ بڑے ਬਿਆਨ ਦਿੰਦੇ ਹੋ ਪੰਜਾਬ ਦੇ ਕਿ ਤੁਸੀਂ ਹੁਣ ਇੱਕ ਢਾ ਕੇ ਲੜਾਈ ਲੜੋਗੇ ਸਿਰਫ ਘਾਨਾ ਤੱਕ ਕਰਨੀ ਚਲਣੀ ਕਿ ਤੁਸੀਂ ਗੋਂਗਲੋਂ ਤੋਂ ਮਿੱਟੀ ਝਾੜ ਕੇ ਸਿਰ ਬਿਆਨ ਦੇ ਕੇ ਇਹ ਦਿੱਲੀ ਏਜੰਡੇ ਵਾਲੇ ਭਵਾਂ ਕਾਂਗਰਸ ਵਾਲੇ ਨੇ ਭਵਾਂ ਭਾਰਤੀ ਜਨਤਾ ਪਾਰਟੀ ਵਾਲੇ ਨੇ ਤੇ ਜਿਹੜੇ ਰਲੇ ਹੋਏ ਨੇ ਨਾਲ ਭਗੰਤ ਮਾਨ ਸਾਹਿਬ ਅਸੀਂ ਪਹਿਲੇ ਕਹਿੰਦੇ ਸੀ ਕਿ ਜਿਵੇਂ ਕੈਪਟਨ ਮਨਿੰਦਰ ਭਾਜਪਾ ਨਾਲ ਰਲਿਆ ਹੋਇਆ ਸੀ ਉਸੇ ਤਰ੍ਹਾਂ ਭਗੰਤ ਮਾਨ ਵੀ ਭਾਜਪਾ ਨਾਲ ਰਲਿਆ ਹੋਇਆ ਐ ਐਂਡ 'ਚ ਜਾਵੇਗਾ ਵੀ ਉਸੇ ਪਾਰਟੀ 'ਚ ਤਾਂ ਹੀ ਕੋਈ ਵਿਰੋਧ ਨਹੀਂ ਕਰ ਰਿਹਾ ਸਿਰਫ ਗੋਂਗਲੋਂ ਤੋਂ ਮਿੱਟੀ ਝਾੜ ਰਿਹਾ ਤੇ ਸਾਡਾ ਪਾਣੀ ਅਗਲੇ ਲੈ ਕੇ ਚਲੇ ਗਿਆ ਜਿਹੜੇ ਪਾਣੀਆਂ ਲਈ ਕਿੰਨਾ ਸੰਤਾਪ ਪੰਜਾਬ ਨੇ ਭੋਗਿਆ ਕਿੰਨੀ ਲੜਾਈ ਕਿੰਨਾ ਖੂਨ ਖਰਾਬਾ ਅੱਗ ਪੰਜਾਬ ਨੂੰ ਲੱਗੀ ਹੈ ਪਾਣੀਆਂ ਦੇ ਹੱਕਾਂ ਲੈ ਕੇ ਜਦੋਂ ਦਾ ਦੇਸ਼ ਜਾਗ ਹੋਇਆ ਸਾਡੇ ਨਾਲ ੱਟਕੇ ਦੇ ੱਟਕੇ ਹੁੰਦਾ ਜਾ ਰਿਹਾ ਫੇਰ ਅਕਲ ਆਮ ਆਦੀ ਪਾਰਟੀ ਨੇ ਮਿਲੀ ਭੁਗਤ ਕਰਕੇ ਕੇਂਦਰ ਸਰਕਾਰ ਦੀ ਬੀਜੇਪੀ ਦੇ ਨਾਲ ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਾ ਦਿੱਤਾ ਪੰਜਾਬੀਓ ਮੇਰੀ ਬੇਨਤੀ ਹੈ ਇਕੱਠੇ ਹੋ ਤਕੜੇ ਹੋ ਤਾਂ ਸਮਝੋ ਕਿ ਜਿਹੜੀਆਂ ਪਾਰਟੀਆਂ ਇਹ ਦਿੱਲੀ ਝੰਡਾ ਪਾਰਟੀਆਂ ਨੇ ਦਿੱਲੀ 'ਚ ਕਹਿੰਦੇ ਨੇ ਕਿ ਦਿੱਲੀ ਨੂੰ ਪਾਣੀ ਚਾਹੀਦਾ ਹਰਿਆਣੇ ਦੀ ਵੋਟਾਂ ਆਜਨ ਤਾਂ ਹਰਿਆਣੇ 'ਚ ਕਹਿੰਦੇ ਨੇ ਕਿ ਸਾਨੂੰ ਪਾਣੀ ਚਾਹੀਦਾ ਇਹ ਸਾਰੇ ਰਲੇ ਹੋਏ ਨੇ ਇਹਨਾਂ ਨੇ ਦੂਜੇ ਸੂਬਿਆਂ ਨੂੰ ਦੇਖ ਕੇ ਚੱਲਣਾ ਸਿਰਫ ਪੰਜਾਬ ਚ ਆਪਾਂ ਨੂੰ ਬਿਆਨਾਂ ਤੋਂ ਇਲਾਵਾ ਕੁਝ ਨਹੀਂ ਮਿਲਣਾ ਪਹਿਲਾਂ ਵੀ ਅਕਾਲੀ ਦਲ ਨੇ ਪੂਰੀ ਮੋਰਚੇ ਤੋਂ ਲੈ ਕੇ ਬੜੀ ਲੰਬੀ ਲੜਾਈ ਇਹ ਪਾਣੀਆਂ ਦੇ ਹੱਕਾਂ ਨੂੰ ਲੈ ਕੇ ਪੰਜਾਬ ਦੇ ਹੱਕਾਂ ਨੂੰ ਲੈ ਕੇ ਲੜੀ ਆ ਜਦੋਂ ਦਾ ਦੇਸ਼ ਹਜ਼ਾਰ ਹੋਇਆ ਸਾਡੇ ਨਾਲ ੱੱਕੇ ਤੇ ੱੱਕਾ ਹੁੰਦਾ ਜਾ ਰਿਹਾ ਇੱਕ ਵਾਰ ਫੇਰ ਮੈਂ ਸਾਹਮਣਾ ਕਿ ਜਿਹੜਾ ਉਹ ਨੁਮਾਇੰਦਾ ਸਾਡਾ ਬੀਬੀ ਐਮਬੀ ਵਿੱਚੋਂ ਬਾਹਰ ਕੀਤਾ ਗਿਆ ਸੀ ਉਹ ਇਸੇ ਕਰਕੇ ਕੀਤਾ ਗਿਆ ਸੀ ਜਿਹੜਾ ਪਾਣੀ ਸਾਡਾ ਚੁੱਕ ਕੇ ਲੈ ਗਏ ਸੋ ਮੇਰੀ ਬੇਨਤੀ ਆ ਪੰਜਾਬੀਆਂ ਨੂੰ ਇਕੱਠੇ ਹੋ ਆਪਾਂ ਨੂੰ ਇਕੱਠੇ ਹੋ ਕੇ ਇਕਜਟ ਹੋ ਕੇ ਇੱਕ ਪਲੇਟਫਾਰਮ ਤੇ ਹੋ ਕੇ ਆਪਣੇ ਹੱਕਾਂ ਲਈ ਲੜਨ ਦੀ ਲੋੜ ਹੈ ਕਿ ਇਹਨਾਂ ਨੇ ਪੰਜਾਬ ਦੀ ਜ਼ਮੀਨ ਪੰਜਰ ਬਣਾ ਦੇਣੀ ਆ ਪੰਜਾਬ ਨੂੰ ਇਹਨਾਂ ਨੇ ਇੱਕ ਟਾਉਣਾ ਬਣਾ ਰੱਖਿਆ ਪੰਜਾਬ ਨੂੰ ਐਕਸਪੈਰੀਮੈਂਟ ਬਣਾ ਰੱਖਿਆ ਇਹ ਕਿਹੜੇ ਬਦਲਾਵ ਵਾਲੇ ਨੇ ਕਿ ਜਿਹੜੇ ਪੰਜਾਬ ਦੇ ਪਾਣੀਆਂ ਨੂੰ ਦਿੱਲੀ ਕੋਲ ਵੇਚ ਕੇ ਆ ਗਏ ਕਿਉਂਕਿ ਇਹਨਾਂ ਨੂੰ ਪੰਜਾਬ ਨਾਲ ਕੋਈ ਪਿਆਰ ਨਹੀਂ ਕੋਈ ਹਿੱਤ ਨਹੀਂ ਇਹਦੇ ਲਈ ਚਾਹੇ ਆਮ ਆਦੀ ਪਾਰਟੀ ਆ ਚਾਹੇ ਭਾਜਪਾ ਆ ਸਾਰੇ ਨੂੰ ਜਵਾਬਦੇਹੀ ਦੇਣੀ ਪਵੇਗੀ ਕਿਉਂਕਿ ਕੇਂਦਰ ਵਿੱਚ ਭਾਜਪਾ ਦੀ ਸਰਕਾਰ ਆ ਤੇ ਪੰਜਾਬ ਵਿੱਚ ਆਮ ਆਦੀ ਪਾਰਟੀ ਸਰਕਾਰ ਆ ਪੰਜਾਬੀਓ ਇਕੱਠੇ ਹੋ ਤਕੜੇ ਹੋ ਆਪਣੇ ਲਈ ਆਪਣੀ ਆਉਣ ਵਾਲੀ ਨਸਲ ਲਈ ਤੇ ਫਸਲ ਲਈ ਆਉਣ ਵਾਲੇ ਭਵਿੱਖ ਲਈ ਤਕੜੇ ਹੋ ਕੇ ਲੜਾਈ ਲੜੋ ਕਿਉਂਕਿ ਇਹ ਆਪਣੇ ਹੱਕਾਂ ਨੂੰ ਆਪਾਂ ਐਂ ਆਪਣੇ ਆਪਣੀਆਂ ਚੀਜ਼ਾਂ ਨੂੰ ਆਪਣੇ ਹੱਕਾਂ ਨੂੰ ਆਪਾਂ ਐਂ ਨਹੀਂ ਦੇ ਸਕਦੇ ਐਂ ਨਹੀਂ ਵੀ ਆਪਣੀ ਛਾਤੀ چیر ਕੇ ਪਾਣੀ ਹਰਿਆਣੇ ਨੂੰ ਲੈ ਜਾਣਗੇ ਐਦਾਂ ਨਹੀਂ ਜਾਣ ਦੇਵਾਂਗੇ ਤਕੜੇ ਹੋ ਕੇ ਸਾਰੇ ਲੜੋਗੇ ਤੇ ਕੱਲੀਦਲ ਮੁਰੇ ਹੋ ਕੇ ਇਸ ਗੱਲ ਦੀ ਜਿਹੜੀ ਆ ਉਹ ਲੜਾਈ ਲੜੇਗੀ ਕਦੇ ਵੀ ਪੰਜਾਬ ਦੇ ਹੱਕਾਂ ਤੇ ਡਾਕਾ ਨਹੀਂ ਮਾਰਨ ਦੇਵਾਂਗੇ ਹੱਕ ਡਾ ਕੇ ਲੜਾਈ ਸ਼੍ਰੋਮਣੀ ਕਾਲੇ ਦੇ ਲੜੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ